ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸੁਬਾ ਸੁਬਾ ਸੱਤ ਨਹੀਂ, ਸੱਤ ਨਹੀਂ, ਸਾਢੇ ਸੱਤ ਵਜੇ ਮੁੰਡੇ ਨੇ ਉਠਾਤਾ ਆ ਕੇ। ਇਹਨੂੰ ਮੈਂ ਆਖਿਆ ਮੈਂ ਵੀ, ਇਹ ਕਹਿੰਦਾ ਟਾਈਮ ਨਾਲ ਆ ਜਾਊਂਗਾ। ਮੈਂ ਚੱਲ ਟਾਈਮ ਨਾਲ ਆ ਕੇ ਮੈਨੂੰ ਵੀ ਉਠਾ ਦੀਂ। ਇਹ ਕਹਿੰਦਾ ਸਾਢੇ ਅੱਠ ਵਜੇ ਉਠਾਊਂਗਾ। ਘੰਟਾ ਪਹਿਲਾਂ ਸਾਢੇ ਸੱਤ ਵਜੇ ਉਠਾਤਾ ਆ ਕੇ ਇਹਨੇ। ਚਲੋ ਕੋਈ ਨਾ, ਮੈਂ ਕਿਹਾ ਫਿਰ ਉੱਠ ਖੜਦੇ ਆ ਭਾਈ।
ਹੁਣ ਤਾਂ ਸੱਤ ਬਿਆਲੀ ਹੋਇਆ ਹੈ।
ਸੱਤ ਬਿਆਲੀ ਹੋ ਗਏ ਹੁਣ। ਚੱਲ ਕਰ ਉੱਠ ਛੇਤੀ ਛੇਤੀ, ਬਾਦਲ ਚੱਲ ਕੇ ਆ ਕੇ ਫੇਰ ਆ ਕੇ ਕੰਮ ਨੂੰ ਸਟਾਰਟ ਕਰਾਂਗੇ ਬਾਬਿਓ। ਚਲੋ ਭਾਈ ਚੱਲਦੇ ਆ, ਨਾਲੇ ਇਧਰੋਂ ਲਾਈਟ ਵਜਾ ਗਏ, ਹੋਰ ਲਾਈਟਾਂ ਕੋਈ ਨਾ ਆਏ ਵਜਾ ਦਾਂਗੇ। ਦੂਮ ਤੇ ਚੱਲ, ਵੱਡੇ ਮੋਟਰਸਾਈਕਲ ਤੇ, ਨਿੱਕੇ ਤੇ ਨਹੀਂ ਜਾਂਦੇ ਹੈਗੇ। ਚਲੋ ਭਾਈ ਚੱਲ ਵੇ ਬਾਦਲ ਪਿੰਡ। ਮੈਂ ਕਹਿੰਦਾ ਚਲੋ ਭਾਈ ਚੱਲ ਵੇ ਬਾਦਲ, ਬਾਦਲ ਨਹੀਂ, ਚੱਲੇ ਆ ਪਿੰਡ ਨੂੰ। ਤੇ ਅੱਜ ਟਾਈਮ ਨਾਲ ਉੱਠ ਕੇ ਬਾਦਲ ਆਏ। ਬਸ ਅੱਜ ਨਹੀਂ ਕੋਈ ਇਧਰੋਂ ਦੇ ਆਖਣਾ ਨੂੰ ਰਿਸੈਸ ਟਾਈਮ ਚੱਲੀ ਜਾਂਦਾ ਸੀ। ਚਲੋ ਯਾਰ ਘਰੇ ਚੱਲਦੇ ਆ, ਹੌਲੀਡੇ ਸੀ ਅੱਜ ਬਾਬਿਓ। ਆਪਾਂ ਵੀ ਮੂੰਹ ਚੱਕ ਕੇ ਆ ਗਏ। ਬੱਚੇ ਵੀ ਆਖਿਆ ਜੀ ਦੋ ਛੁੱਟੀਆਂ ਗਏ ਸਾਨੂੰ। ਮੇਰੇ ਗੱਲ ਤਾਂ ਯਾਦ ਸੀਗੀ ਮੇਰੇ, ਪਰ ਮੈਂ ਕਿਹਾ ਕਈ ਵਾਰੀ ਫਿਰ ਫਰਕ ਹੁੰਦਾ ਨਾ, ਤਾਂ ਕਰਕੇ। ਚਲੋ ਬਸ ਪਿੰਡ ਨੂੰ ਚੱਲਦੇ ਆ ਭਾਈ। ਤੇ ਨਾਲੇ ਆਏ ਬੱਚੇ ਦੀ ਨਿਗਾਹ ਮਾਰ ਕੇ, ਨਾਲੇ ਬੱਚੇ ਦੀ ਨਿਗਾਹ ਮਾਰਦੇ ਜਾਂਦੇ ਮਾੜੀ ਮਾੜੀ ਭੈਣ ਨਾਲ। ਇੱਥੇ ਵੀ ਉੱਡਿਆ ਗਿਆ, ਉਹ ਉੱਥੇ ਵੀ ਉੱਡਿਆ, ਕਿੱਥੇ ਕਿੱਥੇ ਉੱਡ ਕੇ ਗਿਆ ਯਾਰ। ਉਹ ਉੱਥੇ ਵੀ ਉੱਡ ਗਿਆ, ਉਹ ਸਪੈਦਿਆਂ ਦੇ ਇੰਨੀ ਵਾਟ ਆਏ ਆ। ਇੱਥੋਂ ਪਿੰਡ ਗਿਆ ਫਿਰ ਨਾਲ ਨਾਲ ਮੈਂ ਸੜਕ ਦੇ ਉੱਤੇ ਉੱਤੇ ਤੂੰ ਚਾਹੋਗੇ। ਬੜੀ ਆਈਟਮ ਲਾਈ ਯਾਰ ਬੱਚੇ ਜੀ ਨੇ। ਆ ਗਏ ਭਾਈ ਘਰੇ, ਆਏ ਹਾਏ ਹਾਏ ਹਾਏ। ਬਈ ਆ ਕੇ ਪਹਿਲਾਂ ਤਾਂ ਲਾਈਟਾਂ ਲੂਟਾਂ ਬੰਦ ਕਰ ਦਿੱਤੀਆਂ, ਜਗੀ ਜਾਂਦੀਆਂ ਸਾਰੀਆਂ। ਵੈਸੇ ਅੱਜ ਤਾਂ ਫਿਰ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਲਾਈਟਾਂ ਬੰਦ ਹੋ ਜਾਣਗੀਆਂ, ਕਮਾਲ ਹੋ ਗਈ।
ਅੱਗੇ ਦਸ ਗਿਆਰਾਂ ਵਜੇ।
ਅੱਗੇ ਬਾਰਾਂ ਇੱਕ ਵਜੇ ਹੁੰਦੀਆਂ ਹੁੰਦੀਆਂ।
ਅੱਛਾ।
ਹੋਰ ਉਹ ਬਸ ਸੱਚ ਇੱਕ ਬੱਚਾ ਵੇਖੋ, ਕਬੂਤਰੀ ਕੱਢਣ ਵਾਲੀ ਸੀ, ਕੱਢ ਲਿਆ ਕਿ ਨਹੀਂ ਕੱਢਿਆ ਉਹਨੇ।
ਸੀੜੀ ਲਗਾਈ ਹੈ।
ਲਓ ਜੀ, ਨਿਕਲਿਆ ਬੱਚਾ ਇੱਧਰ ਵੀ, ਜਿਹੜਾ ਇੱਕ ਨਿਕਲਣ ਵਾਲਾ ਸੀਗਾ। ਓਕੇ ਰਿਪੋਰਟ ਬਾਬੇ, ਸੈੱਟ ਹੈਗਾ।
ਲੱਗਦਾ ਇਹਦਾ ਹੈਗਾ। ਹਾਂ।
ਇੱਧਰ ਵੀ ਬੱਚੇ ਬਹੁਤ ਹੈ।
ਲਵਾਂ।
ਓਕੇ ਹੈ, ਇੱਕ ਮਿੰਟ ਦੇਖੋ ਜੀ।
ਹੁਣ ਤਾਂ ਬਾਕੀ ਤੂੰ ਦੇ ਮੈਨੇ।
ਛਤਰੀਆਂ ਧੋ ਕੇ ਰੱਖਤੀਆਂ ਧੁੱਪੇ। ਤੇ ਬਾਈ ਹੁਣ ਐਂ ਲੱਗਦਾ ਵੇਖੋ ਧੋਤੇ ਤੋਂ ਬਾਅਦ ਵੀ ਜਿਵੇਂ ਇਹਨਾਂ ਦੇ ਰੰਗ ਬਹੁਤ ਪਿਆ ਸੀਗਾ ਯਾਰ, ਆਪਾਂ ਐਵੇਂ ਹੀ ਕੱਪੜਾ ਚੱਕ ਲਿਆਂਦਾ ਨਵਾਂ ਹਨਾ। ਦੇਖੋ ਲੈ ਆਹ ਛਤਰੀਆਂ ਵਸਗਾ ਪੰਗਿਆਂ ਨੂੰ ਹੋਇਆ ਕੀ ਆ, ਤੁਸੀਂ ਦੇਖੋ ਤਾਂ ਸਹੀ ਨਾ। ਬਿਆਨ ਵਧੀਆ ਰੰਗ ਦਾ ਪਿਆ ਇਹਨਾਂ ਦਾ ਕਲੀਅਰ। ਤੇ ਚਲੋ ਫਿਰ ਵੀ ਕੋਈ ਦਿੱਕਤ ਨਹੀਂ। ਤੇ ਮੇਰੀ ਰਾਏ ਕੀ ਹੈ, ਆਪਾਂ ਇਹਦੇ ਉੱਤੇ ਹੀ ਸਿਉਵਾਂਗੇ, ਇਹਨੂੰ ਪੜਦੇ ਨਹੀਂ। ਕਿਉਂਕਿ ਯਾਰ ਜੇ ਆਪਾਂ ਗੱਲ ਕਰੀਏ ਨਾ, ਆਪਾਂ ਆਪਦਾ ਖਰਚਾ ਆਪ ਵਧਾਉਣੇ ਆ ਬਾਹਲਾ ਜ਼ਿਆਦੇ ਹਨਾ, ਤੇ ਜਿੰਨਾ ਖਰਚਾ ਘੱਟ ਕੀਤਾ ਜਾਵੇ ਓਨਾ ਚੰਗੀ ਗੱਲ ਹੈ। ਇਹਦੇ ਉੱਤੇ ਸਿਉਂ ਕੇ ਜਦੋਂ ਬਾਈ ਚਾਂਸ ਆਪਣਾ ਸੀਜ਼ਨ ਆਇਆ ਗਰਮੀਆਂ ਦਾ, ਉਦੋਂ ਉਹੀ ਤੈਅ ਪੁੱਠੀ ਕਰਕੇ ਲਾ ਦਾਂਗੇ ਪੱਟ ਕੇ, ਤੇ ਆਪਣਾ ਖਰਚਾ ਬਚ ਜੂਗਾ ਦੂਰਾ। ਚਲੋ ਇਹ ਸੁੱਕਣੀਆਂ ਪਾ ਰੱਖੀਆਂ ਕਿ ਇਹ ਮਾੜੀਆਂ ਹੋਰ ਸੁੱਕਣ ਦੇ, ਗਿੱਲੀਆਂ ਥੋੜ੍ਹੀਆਂ ਜਿਹੀਆਂ। ਜਦੋਂ ਸੁੱਕ ਗਈਆਂ ਫਿਰ ਸਾਰੇ ਸੰਦ ਵੀ ਕਾਇਮ ਕਰ ਲਿਆਂਦੇ ਘਰੋਂ, ਠੀਕ ਹੈ। ਆ ਚੁੜਕਣੀਆਂ ਲਿਆਂਦੀਆਂ, ਕਾਹ ਲਿਆਂਦੀ, ਕੈਂਚੀ, ਸੂਈ, ਇਧਰ ਆਹ, ਤੇ ਕੁਝ ਪੁਰਾਣਾ ਸਮਾਨ ਵੀ ਇੱਥੇ ਆ ਗਿਆ ਸੀ ਇਧਰ ਆਪਣਾ, ਚੁੜਕਣਾ ਚੜਕਣਾ, ਉਹ ਵੀ ਤੁਹਾਨੂੰ ਦਿਖਾ ਦਿੰਦਾ।
ਉਹ ਆ ਪਈਆਂ ਚੁਟਕਣੀਆਂ ਸੀਗੀਆਂ ਇਹਦੇ 'ਚ, ਆ ਰੀਲ ਸੀਗੀ ਤੇ ਕੁਛ ਇੱਕ ਠੱਲਾਂ ਵੀ ਤੇ ਹੈਗੀਆਂ ਦੋ ਪੁਰਾਣੀਆਂ ਸੱਚ ਆ ਪੰਗਾਂ ਆਪਣੀਆਂ। ਮੈਂ ਚੁੱਪ ਠੱਲਾਂ ਆਪਣਾ ਉਧਰ ਹੀ ਰੱਖਿਆ, ਆ ਵੀ ਉਧਰ ਹੀ ਲੈ ਜਾ ਆਪਣਾ ਸਾਰਾ ਸਮਾਨ। ਤੇ ਸੂਈ ਤਾਂ ਚੱਲ ਵੱਡੀ ਹੈਗੀ, ਉਹਦੇ ਨਾਲ ਹੀ ਸਿਆਵਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਓਕੇ ਹੋਈ ਰਿਪੋਰਟ ਬਾਬਿਓ। ਤੇ ਕਬੂਤਰਾਂ ਨੂੰ ਪਿੱਲੀ ਇੱਟ ਪਾ ਦੇ ਯਾਰ, ਮੇਰੀ ਤਰ੍ਹਾਂ ਆ ਹਨਾ, ਮੈਂ ਦਾਣੇ ਦੂਣੇ ਪਾ ਦੇ। ਸਵੇਰ ਦੇ ਟਾਈਮ ਦੀ ਡਾਈਟ ਰੱਖ ਗਏ। ਇੱਕ ਦਿਨ ਸੀ ਡਾਟ ਕਹਿੰਦਾ ਸੀ ਡਾਈਟ ਨੂੰ, ਮੈਂ ਸਵੇਰ ਦੇ ਟਾਈਮ ਦੀ ਡਾਟ ਰੱਖ। ਆਇਓ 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 ਬੇਟਾ। ਤੇ ਪਿੱਲੀ ਇੱਟ ਵੀ ਪਾਵਾਂਗੇ ਬਈ ਇਹਨਾਂ ਨੂੰ ਅੱਧੀ, ਉਹਦਾ ਵੀ ਹੱਲ ਕਰਾਂਗੇ। ਪਹਿਲੇ ਨੰਬਰ ਤੇ ਪਹਿਲਾਂ ਦਾਣੇ ਦੂਣੇ ਪਾਈਏ। ਅੱਜ ਨਵੇਂ ਬੱਚੇ ਹੀ ਬਾਹਰ ਕੱਢ ਰਹੇ ਆ ਬਾਬੇ, ਛਤਰੀ ਭਰਨੀ ਹੈ ਨਵੇਂ ਬੱਚਿਆਂ ਰਾਤ ਨੇ, ਠੀਕ ਹੈ। ਆਇਓ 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 ਪੁੱਤ। ਲਓ ਜੀ, ਓਕੇ ਰਿਪੋਰਟ।
ਸੋਹਣੀ ਲੱਗੀ ਉਹਨੂੰ ਅੱਖ ਮਾਰ ਗਈ, ਤੇਰੀ ਜ਼ੁਲਫ ਢੋਲੀ ਗਈ ਜਿੰਦ ਵਾਰ ਦੀ, ਤੇਰੀ ਜ਼ੁਲਫ ਢੋਲੀ ਗਈ ਜਿੰਦ ਵਾਰ ਦੀ, ਜੱਟ ਦਾ ਰੱਦੀਆਂ।
ਲਓ ਜੀ, ਮਰੀਕੀ ustad ਜੀ ਵੀ ਪਹੁੰਚੇ ਹੋਏ ਨੇ Song ਸੁਣਾਉਣ। ਇੱਕ ਮਿੰਟ ਇਧਰੋਂ ਕੱਟ ਪਾਵਾਂ ਹੁਣ ਲਾਈ। ਵਾਹ ਜੀ ਵਾਹ, ਲਾ ਦੇ ਫੋਨ ਸਪੀਕਰ ਤੇ ਕਰ ਦੇ, ਆਵਾਜ਼ ਉੱਚੀ ਕਰ ਦੇ। ਆ ਲੈਨੂੰ ਕਹ ਮੈਂ ਅਮਰੀਕੀ ਬੋਲਦਾ, ਦੱਸ ਦੀ।
ਹਾਂਜੀ। ਮੈਂ ਇਕਬਾਲ ਬੋਲਦਾ ਅਮਰੀਕੀ।
ਵੀ
ਜੋ ਜਾਨਵਰ ਚੱਕ ਲਏ ਤੈਨੂੰ ਆਉਣ ਲੱਗੇ। ਹਾਂ, ਦੋ ਹੋਰ ਤੂੰ ਚੰਗੇ ਲਿਆਈ ਮਗਰ।
ਚੰਗੇ ਲਿਆ ਦੇ ਕਹਿੰਦੇ।
ਆਪਣੀ ਯਾਰੀ ਹੈ ਫਿਰ ਵੀ।
ਬਸ ਹੋ ਗਈ ਗੱਲ, ਵਧ ਗਿਆ, ਲਿਆ ਦੂੰਗਾ ਤੈਨੂੰ। ਚੰਗਾ ਕਰ ਦੇ ਬਾਈ ਇਹਨੂੰ। ਹਾਂਜੀ ਮੇਰੇ ਵੀਰੋ, ਟੇਲਰ ਸਾਹਿਬ ਹੋ ਗਏ ਤਿਆਰ ਫਿਰ ਤੋਂ, ਤੇ ਗੱਜ ਵੀ ਲਿਆਂਦਾ ਹੈ।
ਬਾਜੀ ਛੱਡਣਾ ਵੀ ਆਪਾਂ ਬਾਜੀ।
ਸ਼ਰਟ ਦੀ ਕੋਠੀ ਤੇ ਜਿੱਤਰੂ ਸਿੱਧਾ ਇਹ ਕੱਪ ਇਹ ਹੈ, ਉਹੀ ਤਾਂ ਗੱਲ ਹੈ।
ਕੱਪ ਜਿੱਤੋ ਤੇ ਤਾਈ ਨੂੰ ਲੱਗੂਗਾ।
ਗੱਜ ਵੀ ਚੱਕ ਲਿਆਂਦਾ ਤੇ ਜਿਹੜਾ ਕੱਪੜਾ ਪੁੱਠਾ ਸਿੱਧਾ ਸੀ ਉਹ ਵੀ ਸਿੱਧਾ ਕਰ ਲਿਆਂਦਾ
ਜਦੋਂ ਉੱਠਣਗੇ ਭੈਣ ਨਹੀਂ ਸਰਚ ਮਾਰਾਂਗੇ, ਉੱਥੇ ਹੀ ਆ ਜੂ ਥੱਲੇ।
ਇਹ, ਠੀਕ ਹੈ। ਤੇ ਗੱਜ ਲਿਆਂਦਾ ਤੇ ਆ ਜਿਹੜਾ ਕੱਪੜਾ ਆਪਣਾ ਇੱਕ ਪੁੱਠਾ ਸਿੱਧਾ ਹੋਇਆ ਸੀਗਾ ਹਨਾ, ਉਹ ਵੀ ਸੈੱਟ ਕਰ ਲਿਆਂਦਾ। ਤੇ ਕਰਦੇ ਆ ਤਿਆਰੀ ਬਈ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ ਹਨਾ।
ਆ ਵੀ ਸੱਲਿਆ ਆ ਜਾ ਓਏ।
ਇਧਰੋਂ ਲਾਈਟ ਛੱਡ ਦਗੇ, ਲਾਈਟ ਪੈਂਦੀ ਹੋ ਜੂਗੀ। ਬਸ ਸਿਉਣ ਦੀ ਕਰਦੇ ਆ ਤਿਆਰੀ, ਫਿਰ ਦਿਖਾਉਣ। ਹਾਂਜੀ ਮੇਰੇ ਵੀਰੋ, ਸੂਈ ਦਾ ਚੱਕਰ ਪੈ ਗਿਆ ਭਾਈ, ਸੂਈ ਨਹੀਂ ਥਿਆਰੀ ਬਰੀਕ, ਉਹ ਬਾਹਲੀ ਮੋਟੀ ਤਾਂ ਕੱਪੜੇ ਵੇਚਦੀ ਟੱਪਦੀ ਨਹੀਂ।
ਆ ਆ ਗਿਆ।
ਦੁਕਾਨ ਤੋਂ ਦੁਕਾਨ ਤੋਂ ਲੈ ਕੇ ਆਉਣੀ ਪਊਗੀ। ਚੱਲ ਚੱਲ ਗਏ, ਸੂਈ ਹੈ ਨਹੀਂ ਘਰੇ, ਦੁਕਾਨ ਤੋਂ ਨਵੀਂ ਲੈ ਕੇ ਆਈਏ।
ਕੀ ਸੱਚੀ ਹੈ ਨਹੀਂ?
ਸੱਚੀ ਹੈ ਨਹੀਂ, ਚੱਲਦੇ ਆ, ਕੋਈ ਗੱਲ ਨਹੀਂ ਭਾਈ ਸਾਹਿਬ, ਦੁਕਾਨ ਪਰ ਚੱਲਤੇ ਆ, ਆਜੋ ਚੱਲੀਏ। ਲਓ ਜੀ, ਲੈ ਆਂਦੀ ਆਪਣੀ ਸੂਈ, ਗੰਧੂਈ ਕੁਛ ਵੀ ਹੁੰਦੀ ਹੈ, ਸ਼ਾਇਦ ਇਹ ਸਾਈਜ਼ ਚੱਲ ਜੇ ਤਾਂ ਚੰਗੀ ਗੱਲ ਹੈ, ਠੀਕ ਹੈ ਕਿ ਨਹੀਂ? ਚਲੋ ਦੇਖਦੇ ਆ ਕਰਕੇ।
ਕਹਿਣ ਲੱਗ ਗਏ
ਲੱਗੇ ਪਏ ਆ ਭਾਈ, ਤੜਕੇ ਦੇ ਲੱਗੇ ਆ, ਤੇ ਦੋ ਟਾਂਕੇ ਜਿਹੇ ਲਾਏ ਆ। ਆਹ ਦੇਖੋ ਮਹਾ
ਬਾਬਾ, ਇੰਨੀ ਤਾਂ ਕਰਤੀ ਬਸ,
ਇਹ ਬਹੁਤ ਹੈ ਨਹੀਂ, ਇਹ ਤਾਂ ਵਾਧੂ
ਬਹੁਤ ਇੰਨੀ ਕੁ ਇੰਨੀ ਕੁ ਇੰਨੀ ਕੁ ਇੱਥੇ ਕਰ ਦਿੰਨੇ ਆਪਾਂ, ਇੰਨੀ ਕੁ ਇੱਥੇ ਤੇ ਇੰਨੀ ਕੁ ਇੱਥੇ ਆ, ਬਸ ਵਿਚਾਲਾ ਵਿਚਾਲਾ ਛੱਡ ਦਿੰਨੇ ਚਾਰੇ ਚੁੰਨ ਪਾਸਿਆਂ ਦਾ
ਨਹੀਂ ਨਹੀਂ, ਸਿਰਾ ਹੀ ਲਾਵਾਂਗੇ ਆਪਾਂ।
ਸਿਰਾ ਲਾ ਦਿੰਨੇ ਆ। ਕੀ ਕਹਿੰਦੇ
ਜ਼ਿਆਦਾ ਹੀ ਘੱਟ ਕਰਦਾ।
ਹਾਂਜੀ ਮੇਰੇ ਵੀਰੋ, ਲਓ ਜੀ, ਸਵੇਰੇ ਦੇ ਲੱਗੇ ਆ, ਇੱਕ ਸਾਈਡ, ਦੋ ਸਾਈਡ, ਤਿੰਨ ਸਾਈਡ ਤੇ ਚੌਥੀ ਸਾਈਡ ਇੱਥੋਂ ਤੱਕ ਆ ਗਈ ਤੇ ਇੰਨਾ ਹੀ ਰਹਿ ਗਿਆ ਸਿਰਫ। ਇੱਕ ਤਾਂ ਧਾਗਾ ਮੁੱਕ ਗਿਆ, ਇੱਕ ਸੂਈ ਦਾ ਦੇਖੋ ਕੀ ਹਾਲ ਕੀਤਾ, ਕਿੱਥੋਂ ਕਿੱਥੋਂ ਨਹੀਂ ਵਿੰਗ ਪਾਏ ਤੇ ਸੂਈਆਂ ਚਾਰ ਛਤਰੀਆਂ, ਚਾਰ ਸੂਈਆਂ ਹੋਰ ਲੈ ਕੇ, ਤਿੰਨ ਸੂਈਆਂ, ਠੀਕ ਆ, ਫੜ ਕੇ ਤੇ ਇੱਕ ਲੈ ਕੇ ਭਾਈ ਸਾਹਿਬ ਰੀਲ ਲਾਲ ਰੰਗ ਦੀ ਇਹਨਾਂ ਵਰਗੀ, ਠੀਕ ਹੈ, ਜਿਹਦੇ ਨਾਲ ਸਿਉਣੀ ਆ ਇਹ। ਆਇਓ ਇਹ ਕਰਦੇ ਆ ਤਿਆਰੀ ਫਿਰ। ਸੂਈਆਂ ਵੀ ਲਿਆਂਦੀਆਂ ਵੀ ਦੋ, ਉਦੋਂ ਵੱਡਾ ਸਾਈਜ਼ ਹੋਰ, ਇੱਕ ਰੀਲ ਤੇ ਇੱਧਰ ਇਮਲੀ ਵਾਲੀਆਂ ਕੈਂਡੀਜ਼। ਓਕੇ ਬਾਬਿਓ, ਯਾਰ ਬੈਠਣ ਨੂੰ ਜੀ ਨਹੀਂ ਕਰਦਾ ਪਤੰਦਰ ਦਾ ਹੁਣ ਤਾਂ, ਕੇਰਾਂ ਉੱਠ ਜੇ ਖੜੇ ਸੀਗੇ। ਚਲੋ ਕੋਈ ਨਾ, ਦੋ ਛਤਰੀਆਂ ਸਿਉਂ ਕੇ ਫੇਰ ਹੀ ਕੋਈ ਕੰਮ ਧੰਦਾ ਕਰਾਂਗੇ, ਪਹਿਲਾਂ ਦੋ ਸਿਉਵਾਂਗੇ। ਬਾਬਿਓ, ਇੱਕ ਛਤਰੀ ਤੇ ਸਿਉਂ ਦਿੱਤਾ ਹੈ, ਠੀਕ ਹੈ, ਤੇ ਦੂਜੀ ਤੇ ਸਿਉਣ ਦੀ ਤਿਆਰੀ ਕਰੀ ਸੀ। ਉਦੋਂ ਪਹਿਲਾਂ ਖੇਤ ਆਏ ਗਏ ਮਾੜਾ ਜਿਹਾ, ਇੱਧਰ ਪਹੁੰਚੇ ਹੋਏ ਆ ਨੂਰ ਜਾਨ ਤੇ ਹੈਪੀ ਡਾਊਨ ਜੀ ਵੀ ਕਹਿੰਦੇ, ਠੀਕ ਹੈ। ਚਲ ਤੁਸੀਂ ਬੈਠੋ ਯਾਰ, ਇਹ ਖੇਤ ਟਰੈਕਟਰ ਛੱਡਿਆ ਅੱਗੇ, ਚੰਗਾ ਕੋਈ ਗੱਲ ਨਹੀਂ। ਚੱਲ ਮੁੰਡਿਆ, ਤੂੰ ਮੋਟਰਸਾਈਕਲ ਲੈ ਕੇ ਆਈਂ ਤੇ ਮੈਂ ਟਰੈਕਟਰ ਲੈ ਕੇ ਆਉਣਾ ਅੱਗੇ ਅੱਗੇ। ਜਿਹੜੇ ਖੇਤ ਜਾਂਦੇ ਨਾ ਪਚਾਹ ਜੀ ਫੜਾਉਣਾ ਗਾਹਾਂ ਵਾਲੇ ਖੇਤ ਆ ਜਿੱਥੇ ਰੋਟੀ ਫੜਾ ਕੇ ਆਉਂਦਾ।
ਅਗਲੇ ਖੇਤ ਕੇ ਮਗਰਲੇ ਜਿੱਥੇ ਰੋਟੀ ਪਕਾ ਕੇ
ਹਾਂ, ਮੈਂ ਘਰੋਂ ਟਰੈਕਟਰ ਕੱਢ ਲੈਣਾ, ਚਾਹ ਫੜ ਲਾਂ ਉਹਦੀ ਆਪਣੇ ਦੀ ਖੇਤ ਦਿਹਾੜ ਗਏ ਦੀ। ਹਾਂਜੀ ਮੇਰੇ ਵੀਰੋ, ਚੱਕ ਲਿਆ ਜੀ ਟਰੈਕਟਰ ਮੇਰੇ ਵੀਰੋ। ਓਹੋ, ਟਰੈਕਟਰ ਨੇ ਆਪਾਂ ਨੂੰ ਚੱਕ ਲਿਆ ਸੱਚ। ਨਾਲ ਟੰਗ ਲਈ ਚਾਹ ਤੇ ਆਹ ਪਈ ਸੈੱਟ ਕਰੀ ਜਾਂਦੇ ਆ, ਇੱਥੇ ਪਈ ਦੇ ਲੋੜ ਹੈ, ਪਿੱਛੇ ਮਾਰ ਕੇ ਹਲ ਤੇ ਚੱਲਦੇ ਆ ਬਸ ਉਹਨਾਂ ਕੋਲੇ। ਲਓ ਜੀ, ਵਧਾਈ ਹੋਵੇ, ਸੂਈ ਨੰਬਰ ਦੋ, ਦੋ ਨੰਬਰ ਹੈ ਇਹ, ਇਹਦੋਂ ਪਹਿਲਾਂ ਇੱਕ ਉਹ ਪਈ ਸੂਈ ਨੰਬਰ ਦੋ। ਬਈ ਦੇਖੋ ਕੀ ਹਾਲ ਹੋਇਆ, ਪਲਾਸਾਂ ਨਾਲ ਕਿਹੜਾ ਸੂਈਆਂ ਟੱਪਦੀਆਂ ਯਾਰ, ਬਹੁਤ ਔਖਾ ਕੰਮ ਆ ਬਾਈ। ਚਲੋ ਕੋਈ ਨਾ, ਕਰਾਂਗੇ ਜੱਟਾ ਕਰਾਂਗੇ। ਅੱਜ ਨਵਾਂ ਸਮਾਨ ਆਇਆ ਬਾਬੇ, ਮੜਾ ਚੱਕ ਕੇ ਦਿਖਾਈ ਆ ਕਾਜੂ ਜਿਹਾ ਖਾ ਆ ਚੱਕ ਕੇ, ਇਹ ਚਾਕਲੇਟਾਂ ਨੂੰ ਦਿਖਾਇਆ ਕਰ। ਹਾਂ, ਕੀ ਬਾਤ ਹੈ, ਹਟਦਾ ਨਹੀਂ ਮੁੰਡਾ ਲੰਬੀ ਜਾ ਕੇ ਮਾੜਾ ਜਿਹਾ ਮੋਟਰਸਾਈਕਲ ਹੌਲੀ ਚਲਾਇਆ ਕਰ ਚੰਗਾ ਬਾਈ ਬਣੇ, ਡਰ ਲੱਗਦਾ।
ਅੱਜ ਨਿਆਰੇ ਨਾ ਆਇਆ ਹੁਣ।
ਹਾਂ, ਬਸ ਪੰਜਾਹ ਸੱਠ ਵਾਧੂ ਹੁੰਦਾ ਹੀ ਨਹੀਂ, ਸਪੀਡ ਮੁੱਕਦੀ ਨਹੀਂ। ਇੱਕ ਸੌ ਵੀਹ ਬੂਤੇ ਨਾ ਚੜਾਇਆ ਕਰ, ਘੱਟ ਰੱਖਿਆ ਕਰ। ਤੇ ਬਾਬੇ ਬਸ ਦਿਨ ਛਿਪਣ ਵਾਲਾ ਤੇ ਦੂਜੀ ਛਤਰੀ ਦੂਜੀ ਛਤਰੀ ਅਜੇ ਰਹਿੰਦੀ ਹੈ ਤੇ ਦਿਨ ਛਿਪਣ ਵਾਲਾ ਹੋ ਗਿਆ ਬਾਬੇ। ਉਹ ਤੜਕੇ ਦਾ ਬੈਠਾ ਤੇ ਰੋਟੀ ਵੀ ਨਹੀਂ ਖਾਧੀ, ਦੋ ਛਤਰੀਆਂ ਹੋ ਗਿਆ ਸਰ ਮੇਰੇ ਤੋਂ, ਹਜੇ ਇੱਕ ਪਾਸਾ ਰਹਿ ਗਿਆ ਇਹਦਾ, ਇਹ ਤੇ ਘੰਟਾ ਲੱਗੂ ਪੂਰਾ। ਹਿੰਮਤੀਆਂ ਭਾਈ, ਦੋ ਛਤਰੀਆਂ
ਤੜਕੇ ਲੱਗੇ ਆ ਤੇ ਅੱਠ ਨੂੰ ਹੋ ਗਈ।
ਮੂੰਹ ਨੇਰੇ ਦੇ ਲੱਗਿਆ ਤੜਕੇ ਦੇ ਜਦੋਂ ਦਾ ਬਾਬਾ ਬੋਲਿਆ ਤੇ ਦਿਨ ਦਾ ਛਪਾ ਹੋ ਗਿਆ, ਪਰਛਾਵਾਂ ਇਧਰ ਨੂੰ ਢਲ ਗਿਆ ਤੇ ਹਜੇ ਦੋ ਕਿਤਨਾ ਦੇ ਦੋ ਹੋ ਪੰਗਾ, ਉਹਨਾਂ ਨੂੰ ਵੇਖ ਕੇ ਘਬਰਾਹਟ ਹੀ ਹੋਈ ਜਾਂਦੀ ਹੈ ਭੈਣ ਦੇ ਦੀ।
ਬਾਬਾ ਬੋਲੀ ਜਾਂਦੇ ਯਾਰ।
ਤੇ ਫੇਰ ਹੀ ਪੰਗਾ ਕਰਾਂਗੇ, ਕੋਈ ਦਿੱਕਤ ਨਹੀਂ।
ਹੂੰ।
ਰੋਟੀ ਕੋਈ ਨਾ, ਰੋਟੀ ਰੋਟੀ ਬਾ ਉਹ ਬਾਅਦ ਚ ਕੱਢਾਂਗੇ, ਉਹ ਇੱਕ ਹੋਰ ਕਰਾਂਗੇ।
ਦੋਨੇ ਆ ਫੜ ਕੇ ਖੜ ਸਾਹਮਣੇ।
ਦਈ ਜਾਂਦਾ ਬਈ ਬੱਚਿਆਂ ਨੂੰ ਛੋਲੇ ਆ ਦੇਖੋ, ਤੁਹਾਨੂੰ ਵੀ ਦਿਖਾ ਦਿੰਦੇ ਕਿਵੇਂ ਦਿੰਦੇ ਹੁੰਦੇ ਆ।
ਐ ਰੱਖ ਕੇ, ਐ ਰੱਖ ਕੇ, ਠੀਕ ਹੈ, ਐ
ਤੂੰ ਕਿੱਧਰੋਂ ਚੱਕ ਲਿਆ ਲਕਮਾ ਗਜਰੇਲਾ?
ਐ, ਠੀਕ ਹੈ, ਐ
ਤੂੰ ਕਿੱਧਰੋਂ ਚੱਕ ਲਿਆ?
ਇਹਨੂੰ ਦੇ ਦੇ ਮੇਰੇ, ਇਹਨੂੰ ਦੇ ਦੇ ਮੇਰੇ।
ਇੰਨਾ ਹੀ ਕੰਮ ਬਸ ਦੇ ਦੇ। ਉਦੋਂ ਵਾਟਰ ਵੂਟਰ ਦਿੰਦੇ ਆ ਚੱਲ ਮੁੰਡਿਆ ਛੱਡ ਦੇ ਇਹਨਾਂ ਨੂੰ।
ਵਾਟਰ।
ਬੱਚੇ ਵੀ ਰੈਡੀ ਐ, ਠੀਕ ਹੈ। ਵਾਟਰ ਵੀ ਦੇਤਾ ਤੇ ਛੋਲੇ ਵੀ ਦੇਤੇ। ਐ ਡੱਕੀਆਂ ਗੱਡੀਆਂ ਪੂਰੀਆਂ। ਇੱਕ ਮਿੰਟ, ਇਹਨੂੰ ਚੱਕ ਕੇ ਪਾਉਣਾ ਪਊਗਾ ਬਈ, ਕਿਉਂਕਿ ਇਹਦੇ ਲੱਗੇ ਚੇਪੀ। ਐਂ ਕਰਕੇ ਨਾ, ਐ ਕਰਕੇ। ਚੱਲ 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 ਸ਼ੇਰਾ, ਇਧਰ ਹੀ ਟਪਾ ਦਿਆਂ। ਆ ਲੈ, ਓਕੇ ਹੋ ਗਈ ਰਿਪੋਰਟ, ਸੈੱਟ ਆ ਵੀ ਕੰਮ। ਲਓ ਬਾਬਿਓ, ਤੇ ਪਿੱਲੀ ਵੀ ਰੱਖਦੀ ਮੈਂ ਭਾਈ ਕਬੂਤਰਾਂ ਨੂੰ। ਲਿਆ ਖੰਡ ਕਰਾਂ, ਇਧਰ ਹੀ ਫੜਾ ਰੱਖ ਕੇ ਆਵਾਂ। ਆਇਓ ਆਇਓ ਆਇਓ, ਬਾਹਰ ਭੇੜ ਦੀ ਮੜਾ। ਆਇਓ ਆਇਓ ਆਇਓ। ਇੱਥੇ ਪਿੱਲੀ ਇੱਟ, ਇੱਧਰ ਦਾਣੇ। ਓਕੇ ਹੋ ਗਈ ਰਿਪੋਰਟ, ਠੀਕ ਹੈ।
ਇਹ ਉਹ ਚੱਕੀਆਂ, ਉਹ ਕਬੂਤਰੀ ਨੂੰ ਉਹ ਉਹ ਚੱਕੀਆਂ ਕਾਲੀ।
ਖਾਣ ਦੇ ਕਿਹਨੂੰ? ਉਹ ਕਾਲੀ ਕਰਾ ਖਾ ਪੀ ਲਿਆ ਤੇ ਬਾਅਦ ਚੱਕ ਲਾਂਗੇ ਇਹਨੂੰ, ਉਦੋਂ ਬਾਅਦ ਚੱਕਾਂਗੇ।
ਖਾ ਵੀ ਲੈਂਦੇ।
ਕਿਹੜਾ ਹੁਣ ਬੱਚਿਆਂ ਬੁੱਚਿਆਂ ਨੂੰ ਦੇਣਗੇ ਨਾ ਇਹ। ਇੱਧਰ ਵੀ ਵੇਖੋ ਵੀ ਕਿਵੇਂ ਪਏ ਟੁੱਟ ਕੇ ਪਲੇਟ ਨੂੰ। ਐਡੀ ਤਗੜੀ ਚੀਜ਼ ਹੈ ਪਲੇਟ, ਵੇਖ ਪੈ ਗਿਆ ਨਾ ਮਲਕਿਆਂ ਨੂੰ, ਨੱਪੀ ਪਈ ਆ ਪਲੇਟ ਨੂੰ ਤਾਂ। ਹਾਂਜੀ ਮੇਰੇ ਵੀਰੋ, ਰੋਟੀ ਰੋਟੀ ਖਾਇਆ ਏ ਭਾਈ, ਤੇ ਚਾਹ ਤਾਂ ਨਹੀਂ ਪੀ ਕੇ ਰੋਟੀ ਖਾ ਗਏ ਹਨਾ। ਤੇ ਸਾਰੇ ਖਿਡਾਰੀ ਵੀ ਜਾ ਵੜੇ ਸੀ ਕਰਾਂ ਘਰੋਂ ਘਰੀ। ਮੈਂ ਵੀ ਰੋਟੀ ਖਾਣ ਗਿਆ ਸੀਗਾ ਤੇ ਉਹ ਕਹਿੰਦੇ ਚੱਲ ਅਸੀਂ ਵੀ ਜਾਂਦੇ ਆ ਸਾਰੇ। ਹੋ ਹੋ, ਹੁਣ ਦੇਖਦੇ ਆ ਯਾਰ, ਕੰਮ ਬਾਹਲੇ ਪਏ ਆ ਬਾਬੇ ਯਾਰ, ਸਮਝ ਨਹੀਂ ਆਉਂਦਾ ਕੀ ਕਰਾਂ ਤੇ ਕੀ ਨਾ ਕਰਾਂ ਹਨਾ। ਇੱਕ ਇੱਥੇ ਪੋਰ ਕੱਢਣ ਵਾਲਾ ਹਜੇ, ਤੇ ਇੱਧਰ ਵੀ ਆਪਣੇ ਪੋਰ ਦੇ ਵੀ ਪੋਰ ਦੇ ਆਖੇ ਨਾ ਭੈਣ ਜੋ ਜਾਲ ਦੇ ਵੀ ਨਵਾਂ ਪੋਰ ਫਿੱਟ ਕਰਤਾ, ਠੀਕ ਆ ਬਈ। ਪਹਿਲਾਂ ਵਾਲਾ ਪੋਰ ਥੋੜਾ ਨਰਮ ਸੀ ਆਹ ਵਾਲਾ, ਤੇ ਹੈਵੀ ਪੋਰ ਲਾਤਾ ਵਧ ਗਾ, ਠੀਕ ਆ। ਜਾਲ ਵੀ ਕਰਤਾ ਓਕੇ ਰਿਪੋਰਟਾਂ। ਤੇ ਹੁਣ ਬਈ ਤੀਜੀ ਛਤਰੀ ਵੱਢ ਰੱਖੀ ਆ ਆਪਾਂ ਆ ਕੇ ਇੱਧਰ, ਬਸ ਲਾ ਰੱਖਿਆ ਚੁਟਕਣੀਆਂ, ਤੇ ਇਹ ਕੰਪਲੀਟ ਕਰਕੇ ਤੁਹਾਨੂੰ ਫਿਰ ਦਿਖਾਉਣਾ ਮੈਂ। ਲਓ ਬਾਬਿਓ, ਤੀਜੀ ਸੂਈ ਦਾ ਵੀ ਕਰਤਾ ਕੰਮ ਬਈ, ਆਹੀ ਕਸਰ ਹੈਗੀ ਸੀ ਬਸ, ਤਿੰਨ ਸੂਈਆਂ। ਹੁਣ ਆਏ ਨਾ ਆਖੋ ਦਰਜੀ ਮਾੜਾ ਸੀ, ਦਰਜੀ ਨਹੀਂ ਬਈ, ਕੱਪੜਾ ਹੀ ਬਾਲਾ ਮੋਟਾ ਹੈ, ਉੱਤੋਂ ਦੂਰਾ ਕਰ ਕਰ ਸਿਉਈ ਜਾਂਦਾ, ਠੀਕ ਹੈ ਕਿ ਨਹੀਂ? ਕੋਈ ਚੁੰਡਾ ਬਾਰਡਰ ਜਿੰਨਾ ਦੂਰਾ ਹੋਊ ਉਨਾ ਹੀ ਵਧੀਆ ਤੇ ਘੈਂਟ ਲੱਗੂਗਾ। ਚਲੋ ਕੋਈ ਦਿੱਕਤ ਨਹੀਂ, ਹੋਰ ਫੜ ਲੈਣਾ ਦੋ ਚਾਰ, ਇੰਨੇ ਸਿਉਂ ਦਿਆਂਗੇ ਬਸ ਸਾਰੇ ਆਪਾਂ। ਹਾਂਜੀ ਮੇਰੇ ਵੀਰੋ, ਤੀਜੀ ਛਤਰੀ ਵੀ ਕਰਤੀ ਆ ਬਾਈ ਕੰਪਲੀਟ। ਬਸ ਇਹਦੇ ਤੇ ਸਿਰਫ ਇੱਕ ਪੋਰ ਉਹ ਸਿਉਣ ਵਾਲਾ ਆਖੀ ਜਾਂਦਾ ਸੀਗਾ, ਪੋਰ ਲਾਉਣ ਵਾਲਾ ਰਹਿ ਗਿਆ, ਉਹ ਮੈਂ ਨਿਸ਼ਾਨੀਆਂ ਲਾ ਲਈਆਂ। ਇੰਨਾ ਇੰਨਾ ਵਢਾਉਣਾ ਇਹ, ਠੀਕ ਹੈ। ਤੇ ਇਹ ਮੀਤੇ ਤੋਂ ਵਢਾ ਕੇ ਲਿਆਉਣਾ ਚੱਲ ਕੇ ਬਈ ਆਪਾਂ, ਠੀਕ ਹੈ। ਤੇ ਬਸ ਇਹ ਲਾ ਕੇ ਤਿੰਨ ਛਤਰੀਆਂ ਰੈਡੀ ਹੋ ਜਾਣਗੀਆਂ। ਇੱਕ ਚਲੋ ਪਿੰਜਰਾ ਵੀ ਰੈਡੀ ਆ ਹਨਾ, ਇਹਦੇ ਤਾਂ ਠੀਕ ਆ ਯਾਰ, ਵਧੀਆ ਜਾਲ ਲੱਗੇ, ਉਹ ਕੱਪੜਾ ਲੱਗੇ ਹੀ ਪਿਆ। ਤੇ ਇੱਕ ਆਹ ਛਤਰੀ ਰਹਿ ਜੂਗੀ ਬਸ, ਤੇ ਇਹਦਾ ਵੀ ਕੋਈ ਗੱਲ ਨਹੀਂ, ਹੀਲਾ ਕਰ ਦਿਆਂਗੇ, ਇਹਨੂੰ ਵੀ ਸਿਉਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਪਹਿਲਾਂ ਪੋਰ ਕਰਾ ਲਿਆ ਅੱਗੇ। ਲਓ ਜੀ, ਪੋਰ ਵੀ ਕਰਾ ਲਿਆ ਸੈੱਟ ਬਈ, ਵਢਾ ਲਿਆ ਕੰਨੀਆਂ ਇਹਦੀਆਂ, ਵਢਾ ਲੀਆਂ ਕੰਨੀਆਂ, ਵਢਾ ਲਿਆ ਕੰਨੀਆਂ ਨਹੀਂ। ਚਲੋ ਚੱਲ ਗਏ ਹੁਣ ਉਧਰਲੇ ਘਰੇ। ਤੀਜੀ ਛਤਰੀ ਵੀ ਕਰਤੀ ਆ ਬ్రో ਰੈਡੀ, ਠੀਕ ਹੈ। ਵੱਡੇ ਪੋਰ ਵਾਲੀ ਛਤਰੀ ਤੇ ਛੋਟਾ ਪੋਰ ਲਾ ਕੇ ਐਨ ਇੱਕ ਨੰਬਰ ਬਣਾਤੀ ਬਈ ਜਮਾ, ਓਕੇ ਰਿਪੋਰਟਾਂ ਕਰਤੀਆਂ ਅੱਜ ਅੱਜ ਦੇ ਦਿਨ ਚ ਬਈ, ਠੀਕ ਹੈ। ਤਿੰਨ ਛਤਰੀਆਂ ਰੈਡੀ ਕਰਤੀਆਂ ਆਪਾਂ, ਤੇ ਹੁਣ ਉਹ ਕਬੂਤਰਾਂ ਦੇ ਦਾਣੇ ਪਾਉਣ ਦਾ ਟਾਈਮ। ਬਾਬੇ ਯਾਰ ਜਮਾਂ ਕਮਾਲ ਹੋ ਗਿਆ, ਅੰਦਰੋਂ ਬਾਹਰ ਕੀ ਨਹੀਂ ਜੜਤਾ।
ਹੈਂ? ਉਹ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਉਹ ਕੁੰਡਾ ਦੂਜਾ ਹੈ ਆਏ ਵਾਲਾ, ਉਹ ਭਿੜ ਕੇ ਨਾਲ ਵੱਜਿਆ ਹੋਣਾ ਐ ਕਰਕੇ। ਆ ਪੱਤੀ ਵਾਲਾ ਆਹ ਕੁੰਡਾ ਹੈ, ਆਪੇ ਐ ਲੱਗ ਗਿਆ ਹੋਣਾ ਐ ਕਰਕੇ। ਜਾਂ ਤਾਂ ਮੈਂ ਵੀ ਆਖਾਂ ਭਾਂ ਅੰਦਰ ਬੰਦਾ ਕਿਹੜਾ ਵੜਿਆ ਬੈਠਾ। ਲਓ ਜੀ, ਇਧਰ ਬੈਠ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ, ਤੇ ਉਧਰ ਤਾਂ ਰੱਖਿਆ ਭਾਈ ਆਪਾਂ ਆਪਣਾ ਕੀ ਕਹਿੰਦੇ ਹੁੰਦੇ ਆ ਦੂਜੇ ਖੁੱਡਾਂ 'ਚ ਤਾਂ, ਤੇ ਬਸ ਵਾਟਰ ਰਹਿ ਗਿਆ ਇਕੱਲਾ। ਇਧਰਲੇ ਪਾਸੇ ਵੀ ਵਾਟਰ ਪਾਤਾ ਤੇ ਦਾਣੇ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਪਾਤੇ, ਠੀਕ ਹੈ। ਓਕੇ ਆ ਬਈ, ਦਾਣਾ ਪਾਣੀ ਕਲੀਅਰ ਹੈ। ਤੇ ਪਾਣੀ ਵਾਲੇ ਭਾਂਡੇ ਧੋ ਕੇ ਪਾਈ ਆ ਬਈ, ਕਿਉਂਕਿ ਉਦੋਂ ਮੈਡੀਸਨ ਪਾਈ ਸੀ ਨਾ, ਉਦੋਂ ਬਾਅਦ ਮੈਂ ਕੱਲ ਮੈਨੂੰ ਲੱਗਦਾ ਭੁੱਲ ਗਿਆ ਹਨਾ, ਤੇ ਅੱਜ ਮੇਰੇ ਯਾਦ ਆਇਆ ਵੀ ਪਾਣੀ ਧੋ ਕੇ ਪਾਉਣਾ, ਤਾਂ ਕਰਕੇ ਦੋਵੇਂ ਭਾਂਡਿਆਂ 'ਚ ਪਾਣੀ ਧੋ ਕੇ ਪਾਤਾ ਤੇ ਸੈੱਟ ਆ ਬਾਬੇ ਉਹ ਕੰਮ। ਲਓ ਜੀ, ਤੇ ਬੱਚੇ ਵੀ ਕੱਢਤੇ ਬਾਹਰ। ਵੈਸੇ ਤਾਂ ਲਗਭਗ ਵੀ ਦਿਨ ਛੇ ਵੀ ਚੱਲਿਆ, ਚਲੋ ਅੱਧਾ ਘੰਟਾ ਘੰਟਾ ਜਿੰਨਾ ਟਾਈਮ ਵੀ ਬੈਠਣਗੇ ਹਨਾ, ਮੈਂ ਕਿਹਾ ਬਾਹਰ ਕੱਢ ਦਈਏ ਛਤਰੀ ਤੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ। ਤੇ ਇਧਰ ਆ ਕਬੂਤਰੀ ਵਾਸਤੇ ਵੀ ਜਾਲ 'ਚ ਤੇ ਬੱਚਿਆਂ ਵਾਸਤੇ ਪਾਣੀ ਤੇ ਦਾਣੇ ਰੱਖ ਰੱਖੇ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲੀਏ ਭਾਈ ਆਪਾਂ ਆਨੰਦਗੜ੍ਹ। ਮਾਮੇ ਦੇ ਮੁੰਡੇ ਨੂੰ ਲੈ ਕੇ ਆਉਣਾ ਬਈ, ਉਹ ਬਠਿੰਡੋਂ ਆਈ ਜਾਂਦਾ ਹੈਗਾ ਸੇਵਕ ਡਾਊਨ, ਠੀਕ ਹੈ ਕਿ ਨਹੀਂ? ਤੇ ਇੱਕ ਦਿਨ ਪਹਿਲਾਂ ਹੀ ਤੁਹਾਡੇ ਯਾਦ ਹੈ ਉੱਥੇ ਸੌਂ ਗਿਆ ਸੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ, ਜਦੋਂ ਇੱਕ ਪਤਾ ਨਹੀਂ ਜਦੋਂ ਬਾਰੀਆਂ ਨੂੰ ਰੰਗ ਕਰਦੇ ਸੀ, ਉਹ ਹਾਂ ਜਦੋਂ ਦਾਦੀ ਦਾ ਭੋਗ ਸੀ ਉਦੋਂ ਵੀ ਆਏ ਸੀ ਉੱਥੇ, ਆਊਟ ਹੋ ਕੇ ਸੌਂ ਗਏ। ਸਮਝਿਆ ਕਰੋ ਸਾਰੀ ਟੀਮ ਦੂਜੀ ਆਪਣੀ ਗੈਂਗ ਪੈ ਗਈ ਹੈ। ਤੇ ਉਹ ਬਠਿੰਡੇ ਆਉਂਦਾ ਸੀ ਨਾ, ਉਹ ਕਹਿੰਦਾ ਵੀ ਪਿੰਡ ਤੱਕ ਵਾਲੀ ਤਾਂ ਬੱਸ ਲੱਗੀ ਨਹੀਂ, ਕਹਿੰਦਾ ਇਹ ਤੱਕ ਲੇਟ ਲੂਟ ਆਊ, ਪਤਾ ਨਹੀਂ ਆਵੇ ਨਾ ਆਵੇ, ਆਨੰਦਗੜ੍ਹ ਤੇ ਕਰਾਉਂਦੀ ਹੈ। ਮੈਂ ਚੱਲ ਤੂੰ ਆ ਜਾ, ਇੱਥੋਂ ਹੈਗਾ ਦਸ ਪੰਦਰਾਂ ਕਿਲੋਮੀਟਰ, ਮੈਂ ਕੋਈ ਦਿੱਕਤ ਨਹੀਂ, ਮੈਂ ਮੋਟਰਸਾਈਕਲ ਤੇ ਚੜਾ ਲਿਆਉਣਾ, ਕੋਈ ਚੱਕਰ ਨਹੀਂ। ਕਿੱਥੋਂ ਜੀ? ਸਤਿ ਸ੍ਰੀ ਅਕਾਲ ਬਾਈ ਜੀ।
ਬਠਿੰਡੇ ਤੋਂ ਜੀ।
ਪਹਿਲਾਂ ਤਾਂ ਸੌਰੀ ਲੇਟ ਹੋ ਗਿਆ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਟਾਈਮ ਲੇਟ ਹੋ ਗਿਆ ਮੈਂ?
ਉਹ ਪਤੰਦਰਾ ਮੈਂ ਤਾਂ ਅੱਠ ਦਸ ਅੱਠ ਦਸ ਤੇ ਗਿਆ ਸੀ, ਆ ਜੂਗੀ ਬੱਸ।
ਦਸ ਮਿੰਟ।
ਬੱਸ ਵਾਲਿਆਂ ਤਾਂ ਅੱਗ ਹੀ ਲਾਤੀ।
ਉਹ ਫਿਰ ਐਂ ਰਾਤ ਨੂੰ ਭਿਉਂਦੇ ਬੜੀ ਨਾ, ਤਾਂ ਕਰਕੇ। ਹੁਣ ਕਿੰਨੇ ਹੋ ਗਏ? ਤੇਰਾਂ ਹੋ ਗਏ।
ਤੇਰਾਂ ਹੋ ਗਏ।
ਬਾ ਪੰਜ ਸੱਤ ਮਿੰਟ ਵੇਟ ਕੀਤੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਚੱਲਦੇ ਆ ਪਿੰਡ ਆਪਾਂ, ਕਿ ਥਾਣੇ ਚੱਲ ਕਣਾ ਪਹਿਲਾਂ ਥੋੜਾ ਜਿਹਾ।
ਥਾਣੇ 'ਚ ਤਾਂ ਕੀ ਕਰਨਾ ਚੱਲ।
ਹਾਂਜੀ ਬਾਬੇ, ਉਹ ਆ ਗਏ ਜੀ ਘਰੇ। ਬਾਈ ਨੂੰ ਛੱਡਾਂ ਦਾ ਘਰ ਉਧਰਲੇ ਘਰੇ ਭਾਈ, ਤੇ ਆਪਾਂ ਇੱਥੇ ਵੀਡੀਓ ਅਪਲੋਡ ਕਰਨ ਆਏ ਆ। ਫੇਰ ਬਸ ਉਹ ਤੋਂ ਬਾਅਦ ਚੱਲਾਂਗੇ ਤੇ ਉਹਨੂੰ ਆਖਾਂਗੇ ਵੀ ਇੱਧਰ ਆਉਣਾ ਤਾਂ ਆ ਜਾ ਵੀ ਆਪਣੇ ਕੋਲੇ, ਨਹੀਂ ਫਿਰ ਘਰੇ ਬਹਿ ਜਾ ਹਨਾ। ਹਾਂਜੀ ਮੇਰੇ ਵੀਰੋ, ਵੀਡੀਓ ਹੋ ਗਈ ਅਪਲੋਡ ਭਾਈ, ਤੇ ਚਲੋ ਚੱਲ ਗਏ ਥੱਲੇ ਹੁਣ ਕਰਾਂ ਕੋਠੇ ਤੋਂ। ਆ ਗਏ ਜੀ ਇਧਰਲੇ ਘਰੇ, ਮੀ ਐਂਡ my brother. ਸਹੀ ਆ ਬ్రో, ਇੱਥੇ ਕੰਫਰਟੇਬਲ ਆ ਕੰਮ, ਵਧੀਆ ਨੀਂਦ ਆਊਗੀ,
ਹਾਂ, ਓਕੇ ਓਕੇ ਓਕੇ, ਠੰਡਾ ਠੰਡਾ ਕੰਮ।
ਠੰਡਾ ਠੰਡਾ ਕੂਲ ਕੂਲ।
ਹੋਰ।
ਠੀਕ ਹੈ, ਸਹੀ ਹੈ, ਸਹੀ ਹੈ। ਚਲੋ ਓਕੇ ਹੋ ਗਈ ਰਿਪੋਰਟ। ਤੇ ਆ ਕੁਛ ਆਂਡਿਆਂ ਦੀ ਤੇ ਬੱਚਿਆਂ ਦੀ ਵੀ ਸੈਟਿੰਗ ਕਰਤੀ ਸੀ ਇੱਥੇ ਆ ਕੇ ਮੈਂ। ਕੁਛ ਯਾਰ ਆਂਡੇ ਉਂਡੇ ਚੈੱਕ ਕੀਤੇ, ਫੋਕੇ ਧਰੀ ਪੰਗਾ ਵਾਵਾ ਕਬੂਤਰਾਂ ਮੈਨੂੰ ਤਾਂ ਲੱਗਦਾ ਹਨਾ, ਕੁਛ ਮੇਨ ਜੋੜੀਆਂ ਹੀ ਫੋਕੇ ਧਰੀ ਪੰਗਾ ਆਂਡੇ। ਚਲੋ ਉਹ ਵੀ ਦੇਖਦੇ ਆ ਜੇ ਇੱਕ ਦੋ ਦਿਨ ਹੋਰ ਵੇਖਦੇ ਆ, ਪਰ ਨਹੀਂ ਤਾਂ ਚੱਕ ਕੇ ਸੁੱਟ ਦਿਆਂਗੇ। ਤੇ ਕੁਛ ਉਧਰ ਜਿਹੜੇ ਬੈਠਕ 'ਚ ਬੱਚੇ ਸੀ ਉਹ ਦੋਵੇਂ ਹੀ ਚੱਕ ਲਿਆਂਦੇ ਬਈ ਮੈਂ। ਉਹ ਕਬੂਤਰੀ ਨੇ ਫਿਰ ਤੁਹਾਨੂੰ ਪਤਾ ਨਾ ਅੱਠ ਦਸ ਦਿਨਾਂ ਦਾ ਫਰਕ ਸੀ, ਉਹ ਨਹੀਂ ਪਾਲਣੇ ਸੀ। ਤੇ ਫਿਰ ਦੋ ਬੱਚੇ ਇੱਕ ਥੱਲੇ ਕਰਤੇ, ਦੋ ਬੱਚੇ ਇੱਕ ਥੱਲੇ ਕਰਤੇ ਮੈਂ। ਤੇ ਚਲੋ ਵੇਹਣੇ ਆ, ਕੋਈ ਚੱਕਰ ਨਹੀਂ, ਮੈਂ ਦੇਖ ਲਵਾਂ ਕੀ ਹਿਸਾਬ ਕਿਤਾਬ ਆਪੇ। ਤੇ ਯਾਰ ਬੱਚਿਆਂ ਨੂੰ ਛੋਲੇ ਨੂੰ ਤਾਂ ਇੱਕ ਟਾਈਮ ਦੇ ਦਿੱਤੇ ਸੀ ਆਪਾਂ, ਤੇ ਫੜ ਕੇ ਦੇਖਦਾ, ਜੇ ਲੋੜ ਜੀ ਲੱਗੀ ਤਾਂ ਰਜਾ ਦਿਆਂਗੇ ਤੇ ਨਹੀਂ ਫਿਰ ਸੁਬਹ ਹੀ ਦੇਵਾਂਗੇ। ਤੇ ਬੱਚੇ ਚੱਕ ਕੇ ਲਿਆਂਦੇ ਸੀ ਬਈ ਛੋਲੇ ਦੇਣ ਨੂੰ, ਠੀਕ ਹੈ। ਤੇ ਫੇਰ ਮੈਨੂੰ ਪਤਾ ਲੱਗਿਆ ਵੀ ਭਾਈ ਸਾਹਿਬ ਸਿਰਿੰਜ ਤਾਂ ਚੋਪਰ ਤੋੜ ਗਿਆ ਆਪਣੀ, ਸ਼ਾਇਦ ਇਹਦੇ 'ਚ ਪਾ ਦਿੱਤੀ ਸੀ। ਇੱਕ ਮਿੰਟ ਤੁਹਾਨੂੰ ਦਿਖਾ ਹੀ ਦਿੰਦਾ, ਖੜ ਜਾਓ। ਆਹ ਦੇਖੋ ਬਈ, ਸਿਰਿੰਜ ਦਾ ਤਾਂ ਕੰਮ ਕਰ ਗਏ ਮੁੰਡੇ ਇੱਥੇ ਜਿਹੜੇ ਆਉਂਦੇ ਹੁੰਦੇ ਆ। ਤੇ ਇੱਕ ਹੀ ਸਿਰਿੰਜ ਸੀ, ਦੂਜੀਆਂ ਸਿਰਿੰਜਾਂ ਸਰੁੰਜਾਂ ਸਭ ਖਰਾਬ ਖਰੂਬ ਹੋ ਗਈਆਂ ਸੀ ਵੀ ਮੈਨੂੰ ਲੱਗਦਾ ਹੈ ਨਹੀਂ ਕੋਈ ਹੋਰ ਸਿਰਿੰਜ। ਤੇ ਫਿਰ ਛੋਲੇ ਦੇਣਾ, ਉਹਦੀ ਪਾਣੀ ਕਿੱਥੋਂ ਦੇਵਾਂਗੇ ਹਨਾ? ਵੈਸੇ ਤਾਂ ਮੂੰਹ ਮੂੰਹ ਨਾਲ ਵੀ ਦੇ ਸਕਦੇ ਹੁੰਦੇ ਆ ਯਾਰ, ਉਹ ਚੀਜ਼ਾਂ ਨਾ ਥੋੜਾ ਜਿਹਾ ਮੈਨੂੰ ਐ ਹੁੰਦਾ ਲਿਬੜ ਨਾ ਜਾਵੇ ਕਬੂਤਰ, ਕੀ ਫਾਇਦਾ, ਐਵੇਂ ਗੰਦੇ ਜਿਹੇ ਹੋ ਜਾਂਦੇ ਆ ਬਾਅਦ ਚ। ਬਾਕੀ ਅੱਜ ਦਿੱਤੇ ਸੀ ਸ਼ਾਮ ਜੀ ਨੂੰ ਛੋਲੇ ਵੀ ਦਿੱਤੇ ਸੀ, ਪਾਣੀ ਵੀ ਦਿੱਤਾ ਸੀ ਇਹਨਾਂ ਨੂੰ, ਕੋਈ ਦਿੱਕਤ ਨਹੀਂ। ਕੱਲ ਨੂੰ ਹੁਣ ਛੋਲੇ ਭਿਉਂ ਕੇ ਰੱਖਦੇ ਆਪਾਂ, ਠੀਕ ਹੈ ਕਿ ਨਹੀਂ? ਆਹ ਦੇਖੋ, ਆਹ ਰੱਖਦੇ ਗਲਾਸ 'ਚ ਭਿਉਂਦੇ ਛੋਲੇ, ਤੇ ਸਵੇਰ ਟਾਈਮ ਨਾਲ ਉੱਠ ਕੇ ਛੋਲੇ ਦੇ ਕੇ ਨਾਲੇ ਸਿਰਿੰਜ, ਦੋ ਸਰਿੰਜਾਂ ਨਵੀਆਂ ਲਿਆਵਾਂਗੇ, ਇੱਕ ਤਾਂ ਸੱਠ ਐਮ ਐਲ ਵਾਲੀ, ਇੱਕ ਵੀਹ ਪੱਚੀ ਐਮ ਐਲ ਵਾਲੀ, ਠੀਕ ਆ। ਤੇ ਇੱਕ ਟਿਵਲੀ ਨੇ ਆਪਾਂ ਨੂੰ ਇੱਕ ਨਲਕੀ ਗਿਫਟ ਕਰਨੀ ਆ, ਸਾਡੀ ਪੁਰਾਣੀ ਨਲਕੀ ਜੱਦੀ ਪੁਸ਼ਤੀ ਜਿਹੜੀ ਅਸੀਂ ਉਹ ਵੇਲੇ ਕਬੂਤਰਾਂ ਦੇ ਲਾਉਂਦੇ ਹੁੰਦੇ ਸੀਗੇ, ਉਹਦੇ ਕੋਲ ਵੀ ਚੱਲਾਂਗੇ, ਨਾਲੇ ਕਬੂਤਰ ਕਬਾਤਰ ਵਿਖਾਵਾਂਗੇ, ਨਾਲੇ ਨਲਕੀ ਲੈ ਕੇ ਆਵਾਂਗੇ ਆਪਣੀ ਪੁਰਾਣੀ। ਤੇ ਬਾਕੀ ਤਾਂ ਬਸ ਠੀਕ ਆ ਹਨਾ, ਫਿਰ ਇਹਨਾਂ ਨੂੰ ਐਂ ਛੱਡ ਦਿੰਦੇ ਆ ਯਾਰ। ਇੱਕ ਮਿੰਟ ਖੜ, ਛੱਡਿਆ ਮੈਂ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਯਾਦ ਆ ਗਿਆ ਭਾਈ, ਮੇਰੇ ਵਲੌਗ ਦੀ ਐਡਿਟਿੰਗ ਕਰ ਦਈਏ, ਠੀਕ ਹੈ। ਮੈਂ ਇੱਥੇ ਸੁੱਤਿਆ ਤੇ ਬ੍ਰਦਰ ਉਹ ਬਾਹਰ ਸੁੱਤਾ ਪਿਆ, ਠੀਕ ਹੈ ਕਿ ਨਹੀਂ? ਕੋਈ ਨਾ, ਜਦੋਂ ਠੰਡ ਲੱਗੀ ਤੜਕ ਨੂੰ ਇੱਥੇ ਆਉਣਾ ਉਹਨੇ, ਮੈਨੂੰ ਪਤਾ, ਠੀਕ ਹੈ। ਬਸ ਓਕੇ ਯਾਰ, ਬਾਰਾਂ ਇੱਕ ਵੱਜ ਗਏ ਹੁਣ, ਕੱਲ ਨੂੰ ਦੇ ਕੀ ਬਣਦਾ। ਕੱਲ ਨੂੰ ਬੱਚੇ ਬੱਚੇ ਕੱਢਾਂ, ਸਾਰਾ ਕੰਮ ਕੱਲ ਨੂੰ ਆਪਾਂ ਕਰਾਂਗੇ ਸਟਾਰਟ। ਕੱਲ ਤੋਂ ਰੋਜ਼ ਕਹਿੰਦੇ ਨੇ ਕੱਲ ਨੂੰ ਐਂ ਕਰਾਂਗੇ, ਕੱਲ ਨੂੰ ਉਹ ਕਰਾਂਗੇ, ਉਹ ਕੰਮ ਜੇ ਆਪਾਂ ਕੱਲ ਨੂੰ ਕਹਿਣਾ ਦਸ ਦਿਨਾਂ ਬਾਅਦ ਕਰਨਾ ਹੁੰਦਾ। ਚਲੋ ਬਾਈ ਨੂੰ ਉੱਠ ਖੜਿਆ, ਕੋ ਭੈਣ ਅੱਧੀ ਰਾਤ ਨੂੰ ਭਗਾਈ ਮਾਰੀ ਜਾਂਦਾ ਹਨਾ। ਚਲੋ ਠੀਕ ਆ, bye bye, good night, love you ਸਾਰਿਆਂ ਨੂੰ।